ਚੁੱਪ ਕਰ ਜੋ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਬੋਲਦੇ ਹੋ ਬਾਈ ਜੀ?
ਕਰਿਆੜ ਵਾਲੇ ਤੋਂ ਬੋਲਦੇ ਜੀ।
ਕਰਾੜ ਵਾਲਾ?
ਹਾਂਜੀ।
ਬਠਿੰਡੇ ਚਲੇ ਜਾ ਬਾਈ।
ਜ਼ਿਲ੍ਹਾ ਕਿਹੜਾ ਪੈਂਦਾ ਬਾਈ ਜੀ?
ਆ ਅਸੀਂ ਰਾਮਪੁਰੇ ਕੋਲੇ ਯਾਰ।
ਜ਼ਿਲ੍ਹਾ ਬਠਿੰਡਾ ਜੀ।
ਠੀਕ ਆ। ਕੀ ਕੰਮ ਕਰਦੇ ਹੋ ਬਾਈ ਜੀ?
ਆ ਡੇਰੇ ਕੋਲੇ ਬਾਈ। ਚੁੱਪ ਕਰ ਜਾਓ।
ਦੱਸੋ ਬਾਈ ਜੀ ਕਿਵੇਂ?
ਬਾਈ, ਕੋਈ ਟੋਕਨ ਪਾਇਆ ਸੀ ਤੁਸੀਂ?
ਹਾਂਜੀ।
ਕਿੱਥੇ ਪਾਇਆ ਸੀ ਬਾਈ?
ਸੰਘੇੜੇ ਪਾਏ ਸੀ ਬਾਈ।
ਅੱਛਾ, ਕੰਮ ਕੀ ਕਰਦੇ ਹੋ ਬਾਈ ਜੀ?
ਕੰਮ ਬਾਈ ਖੇਤੀਬਾੜੀ।
ਕਿੰਨੀ ਕੁ ਜ਼ਮੀਨ ਆ ਬਾਈ?
ਜ਼ਮੀਨ ਹੈਗੇ ਆ 5 ਕਿੱਲੇ।
ਠੀਕ ਹੈ। ਟਰੈਕਟਰ ਕਿਹੜਾ ਬਾਈ?
ਟਰੈਕਟਰ ਤਾਂ ਹੈ ਨਹੀਂ ਬਾਈ।
ਨਹੀਂ ਨਹੀਂ ਆਏ ਲੈ ਮਿੱਤਰਾ, ਫਿਰ ਕੱਦੂ ਕਰਨ ਨੂੰ ਟਰੈਕਟਰ ਦੇ ਦਈਏ?
ਦੇ ਦਿਓ।
855 4x4 ਦੇ ਦਈਏ?
ਦੇ ਦਿਓ।
ਨਿਕਲ ਗਿਆ। ਲੈ ਮਾਰ ਜਕਾਰਾ ਫਿਰ।
ਬੋਲੇ ਸੋ ਨਿਹਾਲ।
ਬਾਈ, ਵਧਾਈਆਂ ਤੁਹਾਨੂੰ ਪਿੰਡ ਸਿੰਘ।
ਤੈਂ ਚਲਾਉਣਾ ਤਾਂ ਨਹੀਂ? ਤੈਂ ਤਾਂ ਚਲਾਉਣਾ ਤਾਂ ਨਹੀਂ? ਕੀ ਵੀਰੇ? ਮੋਬਾਈਲ ਲੈ ਫਿਰ ਮਾੜਾ ਜਿਹਾ ਇਹਨੂੰ ਹੈਗਾ।
ਬਾਈ ਜੇਮਸ ਆ ਆਹੋ ਲਿਆਉਣ ਵਾਲਾ, ਹੋਰ ਚੀਜ਼ ਲਿਆਉਣ ਵਾਲੀ ਆ, ਇਹਦੇ ਨਾਲ ਨਹੀਂ ਲੋਟ ਆਉਣੀ। ਜੀ ਬੱਚੇ ਦਾ ਪੈਨ ਪੁੰਨ ਨੰਗ ਜੀ ਬਾਅਦ ਚ। ਪੱਧਰ ਲਾ ਕੇ ਇੱਕ ਪਰਚੀ ਚੱਕ ਦੇ, ਜਿੱਥੋਂ ਮਰਜ਼ੀ ਚੱਕ ਦੇ, ਸਾਰੇ ਜਿੱਥੋਂ ਮਰਜ਼ੀ ਲਾ ਦੇਣ ਦੇ। ਹੱਥ ਝਾੜ ਦੇ ਕੋਲੇ, ਤੂੰ ਵੀ ਹੱਥ ਝਾੜ ਦੇ, ਹੱਥ ਝਾੜ ਦੇ ਤਾਂ।
ਕਿਨੇ ਮੈਂ ਕਰਿਆ ਹੋਇਆ।
ਬਸ ਬਾਬਾ, ਕੋਈ ਨਹੀਂ, ਖੜ ਜਾ ਇੱਥੇ ਵਿਚਾਲੇ ਰੱਖ।
ਭੇਜ ਦਿੰਨਾ।
ਉੱਚੀ ਰੱਖ ਮਾੜੀ ਉੱਚੀ ਬਾਈ।
ਖੜ ਜਾ ਯਾਰ ਹੁਣ ਲੈ।
ਬਣਾਈ ਹੋਈ ਆ 200 ਬੰਦੇ ਦੀ, ਤਿੰਨ ਬਣਾਈਆਂ ਹੋਈਆਂ ਨੇ, ਤਿੰਨਾਂ ਦੇ ਭੇਜ ਦੂੰਗਾ।
ਲਓ ਜੀ, P1141 ਲਾ ਦੇ ਬਾਈ ਨੰਬਰ 98157। ਨਾ ਕੋਈ ਚੱਕਰ ਨਹੀਂ। 98157 44492।
ਨਾਲ ਦੀ ਨਾਲ ਵਾਲਾ ਇਧਰ ਵਾਲਾ।
ਦੇਖੀ ਓਏ, ਡਿੱਗੇਗਾ ਬਾਈ, ਹਿਲਿਆ ਨਾ ਯਾਰ। ਹੈਂ।
Thar ਦੀ ਪਰਚੀ।
ਹੈਲੋ।
ਹੈਲੋ, ਹਾਂਜੀ ਬਾਈ ਜੀ।
ਬਾਈ ਚੁੱਪ ਕਰ ਜੋ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਬੋਲਦੇ ਹੋ ਬਾਈ ਜੀ?
ਕਰਿਆੜ ਵਾਲੇ ਤੋਂ ਬੋਲਦੇ ਜੀ।
ਕਰਾੜ ਵਾਲਾ?
ਹਾਂਜੀ।
ਬਠਿੰਡੇ ਚਲੇ ਜਾ ਬਾਈ।
ਜ਼ਿਲ੍ਹਾ ਕਿਹੜਾ ਪੈਂਦਾ ਬਾਈ ਜੀ?
ਆ ਅਸੀਂ ਰਾਮਪੁਰੇ ਕੋਲੇ ਯਾਰ।
ਜ਼ਿਲ੍ਹਾ ਬਠਿੰਡਾ ਜੀ।
ਠੀਕ ਆ। ਕੀ ਕੰਮ ਕਰਦੇ ਹੋ ਬਾਈ ਜੀ?
ਆ ਡੇਰੇ ਕੋਲੇ ਬਾਈ। ਚੁੱਪ ਕਰ ਜਾਓ।
ਦੱਸੋ ਬਾਈ ਜੀ ਕਿਵੇਂ?
ਬਾਈ, ਕੋਈ ਟੋਕਨ ਪਾਇਆ ਸੀ ਤੁਸੀਂ?
ਹਾਂਜੀ।
ਕਿੱਥੇ ਪਾਇਆ ਸੀ ਬਾਈ?
ਸੰਘੇੜੇ ਪਾਏ ਸੀ ਬਾਈ।
ਅੱਛਾ, ਕੰਮ ਕੀ ਕਰਦੇ ਹੋ ਬਾਈ ਜੀ?
ਕੰਮ ਬਾਈ ਖੇਤੀਬਾੜੀ।
ਕਿੰਨੀ ਕੁ ਜ਼ਮੀਨ ਆ ਬਾਈ?
ਜ਼ਮੀਨ ਹੈਗੇ ਆ 5 ਕਿੱਲੇ।
ਠੀਕ ਹੈ। ਟਰੈਕਟਰ ਕਿਹੜਾ ਬਾਈ?
ਟਰੈਕਟਰ ਤਾਂ ਹੈ ਨਹੀਂ ਬਾਈ।
ਨਹੀਂ ਨਹੀਂ, ਆਏ ਹਾਏ। ਲੈ ਮਿੱਤਰਾ, ਫਿਰ ਕੱਦੂ ਕਰਨ ਨੂੰ ਟਰੈਕਟਰ ਦੇ ਦਈਏ,
ਦੇ ਦਿਓ,
855 4x4 ਦੇ ਦਈਏ।
ਦੇ ਦਿਓ।
ਨਿਕਲ ਗਿਆ।
ਯੱਕ ਫਿਰ ਦੇਦਾ।
ਲੈ ਮਾਰ ਜਕਾਰਾ ਫਿਰ।
ਬੋਲੇ ਸੋ ਨਿਹਾਲ।
ਬਾਈ ਵਧਾਈਆਂ ਤੁਹਾਨੂੰ ਪਿੰਡ ਸੰਘੇੜਾ ਗੁਰਦੁਆਰਾ ਸਾਹਿਬ ਦੇ ਵਿੱਚੋਂ ਪਹਿਲਾ ਇਨਾਮ ਟਰੈਕਟਰ 4x4 ਨਿਕਲਿਆ।
ਹਾਂਜੀ,
ਚਾਹੇ ਤੁਸੀਂ ਗੱਡੀ ਲੈ ਲਓ ਚਾਹੇ ਕੈਸ਼ ਲੈ ਲਓ।
1 ਰੁਪਈਏ ਨਾ ਪਾਇਓ ਕਿਸੇ ਨੂੰ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ।
ਇੱਕ ਬਾਈ ਕਿਸੇ ਦਾ ਵੀ ਫੋਨ ਆਵੇ, ਤੁਸੀਂ ਪੈਸੇ ਨਹੀਂ ਪਾਉਣੇ ਤੇ ਕੱਲ ਨੂੰ ਇੱਥੇ ਆ ਜਾਓ।
ਹਾਂਜੀ, ਠੀਕ ਹੈ, ਠੀਕ ਹੈ ਬਾਈ ਜੀ।
ਖੁਸ਼ੀ ਬਹੁਤ,
ਬਾਈ ਭਾਵ ਕੀ ਹੋ ਗਿਆ, ਕੀ ਗੱਲ ਹੋ ਗਈ?
ਨਾ ਨਾ ਬਾਈ, ਬਾਈ ਕੋਈ ਗੱਲ ਨਹੀਂ, ਬਹੁਤ ਖੁਸ਼ੀ ਆ ਵੀਰੇ, ਬਹੁਤ ਧੰਨਵਾਦ ਤੁਹਾਡਾ ਜੀ।
ਬਾਈ ਮੈਨੂੰ ਲੱਗਦਾ ਰੋਣ ਲੱਗ ਗਿਆ।
ਧੰਨਵਾਦ, ਬਹੁਤ ਖੁਸ਼ੀ ਬਹੁਤ ਹੋਈ ਬਾਈ।
ਨਹੀਂ ਨਹੀਂ ਨਹੀਂ, ਰੋਣ
ਕਿਵੇਂ ਲੱਗਿਆ ਫਿਰ?
ਲਾਈਵ ਦੇਖ ਲੈ
ਰੋਣ
ਨੌ ਕੀ ਹੈ, ਨੌ ਕੀ ਬਾਈ?
ਰੋਣ ਨਿਕਲਿਆ।
ਬਾਈ।
ਕੀ ਹੋ ਗਿਆ ਬਾਈ?
ਨਹੀਂ ਨਹੀਂ, ਰੋਣ ਨਹੀਂ ਵੀਰੇ, ਵੈਸੀ ਬਸ ਉਹ ਤਾਂ ਭਾਵੁਕ ਹੋ ਗਿਆ ਗੱਲ। ਲਖਵੀਰ ਸਿੰਘ ਨਾਮ ਮੇਰਾ, ਖਾਲਸਾ ਗੁਰੂ ਦਾ ਸਿੰਘ ਆ ਵੀਰੇ ਮੈਂ।
ਆਏ ਬੱਚੇ ਬਾਈ
ਹਾਂਜੀ ਹਾਂਜੀ। ਬੱਚੇ ਦੋ ਆ ਵੀਰੇ, ਮੈਂ ਸੰਘੇੜੇ ਵਿਆਹਾ ਵਾ, ਮੇਰੇ ਸਹੁਰੇ ਆ ਸੰਘੇੜੇ ਬਾਈ।
ਆ
ਸਾਰਾ ਸਹੁਰਿਆਂ ਨੂੰ
ਲਓ ਜੀ, ਕਿਹਦੇ ਘਰੇ ਆ ਬਾਈ ਜੀ?
ਮੈਂ ਵੀਰੇ ਆਪਣੇ ਕੀਚਰਾਂ ਦੇ ਜੱਗੇ ਦਾ ਜਵਾਈ ਆ ਜੀ।
ਆਏ ਹਾਏ ਬਾਈ, ਜਾਣਦਾ ਕੋਈ?
ਹਾਂਜੀ।
ਚਲੋ ਬਾਈ ਜੀ ਵਧਾਈਆਂ ਤੁਹਾਨੂੰ।
ਆ ਲੈ ਬਾਈ Thar ਦੀ ਪਰਚੀ ਆੜੀ 98157
ਕੂਪਨ ਕਿਹਦੇ ਕੋਲੇ ਪਾਇਆ ਸੀ ਬਾਈ?
ਕੂਪਨ ਕੱਲ ਪਾਇਆ ਵੀਰੇ ਸ਼ਾਮ ਨੂੰ ਮੈਂ ਤਾਂ ਜੀ।
41492,
ਚਲੋ ਕੋਈ ਨਹੀਂ, ਵਧਾਈਆਂ ਬਾਈ ਤੁਹਾਨੂੰ ਬਹੁਤ ਬਹੁਤ।
ਹਾਂਜੀ, ਧੰਨਵਾਦ ਜੀ, ਧੰਨਵਾਦ।
301141 ਕੋਡ ਆ ਬਾਈ। ਤੇ ਬਾਕੀ ਆਪਾਂ ਲਾਈਵ ਦੇ ਵਿੱਚ ਦਿਖਾਤਾ ਬਾਈ ਸਾਰਾ ਸਮਾਨ।
ਲਓ ਜੀ, ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ ਤੇ ਬਾਈ ਦੀ ਰਿਸ਼ਤੇਦਾਰੀ ਆ ਤੁਹਾਡੇ ਪਿੰਡ, ਉਹ ਤੁਹਾਨੂੰ ਪਤਾ ਹੀ ਲੱਗ ਗਿਆ ਕੀ ਆ। ਠੀਕ ਆ, ਸੋ ਵਧਾਈਆਂ ਵੀਰ ਨੂੰ। ਬਾਈ ਦੂਜੀ ਪਰਚੀ ਇਸੇ ਬੱਚੇ ਤੋਂ ਚੁਕਾਉਣੀ ਆ ਜਾਂ ਹੋਰ ਤੋਂ ਚੁਕਾ ਦਈਏ? ਬਾਈ ਹਲਿਆ ਤੇ ਮੜੀਆਂ ਉਹ ਤਾਂ ਹਲਿਆ ਕੇ ਚੱਕਦੀ ਜਗ੍ਹਾ ਪਰਚੀ ਹੋਰ ਪਾਸੋਂ ਇੱਧਰ ਨੂੰ ਹੋ ਜਾ। ਚੱਲ ਚੱਕਦੀ ਹੁਣ ਤਾਂ ਚੱਕ ਦੇਣ ਦੇ, ਚੱਕ ਦੇਣ ਦੇ। ਬਾਈ ਬੁਲਟ ਆ ਜੀ ਇਹ,
ਬੋਲਟ ਦੀ ਪਰਚੀ ਚੱਕ ਲਈ ਬਾਈ।
ਪਰਚੀ ਨਹੀਂ ਤਾਂ ਬੁਲਟ ਆ ਹੁਣ। ਪਹਿਲਾਂ ਦੀ ਜਦੋਂ ਚੱਕਣ ਵੇਲੇ ਪਰਚੀ ਬੁਲਟ ਦੀ ਚੱਕਣੀ ਆ।
ਬੋਲਟ ਆ ਬਾਈ, ਬੋਲਟ।
ਲਓ ਜੀ, ਜੇ 40 63 98723 62534।
ਜੇ 43 ਅਰੇ ਬਾਜੀ, ਉਹ ਬਾਜੀ
ਨਹੀਂ ਕਰ ਦਿੰਦੇ।
ਦੂਜੇ ਨਾਮ ਵਾਲੇ ਦੀ ਦੁਬਾਰਾ ਚੱਕ ਲਾ ਬਾਈ,
ਜਿਸ ਵਿਅਕਤੀ ਨੂੰ ਤੁਸੀਂ।
ਦੁਬਾਰੇ ਲਾ ਬਾਈ।
ਚੱਲੀ ਦਾ ਚਾਰਜ ਤੇਰੇ ਕੋਲ ਹਨਾ? ਮੇਰੇ ਨਹੀਂ ਲੱਗਦਾ ਨਹੀਂ, 16 ਤੇ ਆ ਗਿਆ, ਆਪਸ਼ਨ ਆਉਣ ਲੱਗ ਗਈ ਹੁਣ।
ਪਾਣੀ ਪੈ ਗਿਆ। ਫੀਡ ਦਿਖਾਉਂਦਾ, ਕੀ ਦਿਖਾਉਂਦਾ? Charging not available, liquid has been ਸਾਰੇ ਦਸ ਟਾਈਮ।
ਹੈਲੋ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ।
ਬਾਈ ਜੀ, ਕਿੱਥੋਂ ਬੋਲਦੇ ਹੋ ਜੀ?
ਸਾਡਾ ਪਿੰਡ ਰਾਜੀਏ ਵੀਰੇ।
ਰਾਜੀਆ ਜੀ?
ਹਾਂ ਹਾਂ ਹਾਂ।
ਬਰਨਾਲਾ ਜ਼ਿਲ੍ਹਾ?
ਹਾਂਜੀ ਹਾਂਜੀ।
ਕਿਤੇ ਟੋਕਨ ਪਾਇਆ ਸੀ ਜੀ?
ਟੋਕਨ ਬਹੁਤ ਪਾਏ ਸੀ ਯਾਰ।
ਕਿੱਥੇ
ਹੈਂ?
ਕਿੱਥੇ ਪਾਏ ਨੇ ਬਾਈ?
ਆਪਣਾ ਬਰਨਾਲੇ ਦੇ ਨਾਲ ਹੀ ਆ ਸੰਘੇੜਾ ਪਿੰਡ।
ਠੀਕ ਆ।
ਆ ਦੂਜੇ ਨਾਮ
ਤੇ ਐਨੇ ਪਾਏ ਸੀ ਬਾਈ, ਨਿਕਲਿਆ
ਹਾਂਜੀ।
J 40 63
ਕਦੇ ਕੁਝ ਪਹਿਲਾਂ?
ਨਾ ਵੀਰੇ, ਪਹਿਲਾਂ ਤਾਂ ਨਹੀਂ ਨਿਕਲਿਆ।
ਠੀਕ ਆ, ਜੇ ਹੁਣ ਕੱਢ ਦਈਏ ਬਾਈ, ਕੀ ਸੇਵਾ ਕਰੇਗਾ?
98723 62534 ਬੁਲਟ ਵਾਲੀ ਪਰਚੀ ਦੇ।
ਧੰਨਵਾਦ ਤੁਹਾਡਾ, ਸੇਵਾ ਦੀ ਪਾਰਟੀ ਸਾਡੀ ਕਰਾਂਗੇ।
ਚੱਲ ਕੋਈ ਨਹੀਂ। ਬਾਈ, ਮੋਟਰਸਾਈਕਲ ਕਿਹੜਾ ਆਪਣੇ ਕੋਲੇ?
ਮੋਟਰਸਾਈਕਲ ਮੇਰੇ ਕੋਲ ਦੋ ਨੇ ਵੀਰੇ, ਬੁਲਟ ਹੈ ਇੱਕ ਦੂਜਾ।
ਤੇ ਕੰਮ ਬਾਈ ਕੀ ਕਰਦੇ ਹੋ?
ਮੈਂ ਪੁਲਿਸ ਚ ਆਂ ਵੀਰੇ, ਹੌਲਦਾਰ ਹਾਂ।
ਬਾਈ ਵਧਾਈਆਂ ਬਾਈ ਤੁਹਾਨੂੰ, ਬੁਲਟ ਨਿਕਲਿਆ ਸੰਘੇੜੇ ਪਿੰਡੋਂ
ਹਾਂ,
ਆਏ
ਗੁਰਦੁਆਰਾ।
ਠੀਕ ਹੈ ਵੀਰੇ, ਠੀਕ ਹੈ।
ਹੈਂ, ਨਾਮ ਕੀ ਹੈ ਬਾਈ ਤੁਹਾਡਾ?
ਨਾਮ
ਗੁਰਪ੍ਰੀਤ ਹੈ ਵੀਰੇ, ਗੁਰਪ੍ਰੀਤ।
ਠੀਕ ਆ, ਠੀਕ ਆ, ਓਕੇ ਬਾਈ।
ਉਹੀ ਆ ਓਏ ਓਏ ਓਏ।
ਹਾਂ ਹਾਂ, ਠੀਕ ਹੈ ਵੀਰੇ।
ਸਾਡੇ ਬਣੀ ਵੀ ਰਾਜੀ ਆ, ਮੈਂ ਉਹ ਨਿਕਲ ਗਏ ਤੇ
ਪੈਸੇ ਪਾਉਣ ਲਈ ਕਿਸੇ ਨੂੰ ਪੈਸੇ ਨਹੀਂ ਪਾਉਣੇ। ਕੱਲ ਨੂੰ ਗੁਰਦੁਆਰਾ ਸਾਹਿਬ ਆ ਜਿਓ ਬਈ, ਜੇ ਪੈਸੇ ਚਾਹੀਦੇ ਹੋਣਗੇ ਪੈਸੇ ਮਿਲ ਜਾਣਗੇ, ਸੰਦ ਚਾਹੀਦੇ ਉਹ ਸੰਦ ਮਿਲ ਜੂ।
ਠੀਕ
ਉਹਦਾ ਆਪ ਮੁਲਾਜ਼ਮ ਹੈ, ਉਹ ਕਿੱਥੋਂ ਪਾ ਦੂ?
ਠੀਕ ਹੈ ਵੀਰੇ, ਠੀਕ।
ਸੰਦ ਵੀ ਬੁਲਟ ਮਿਲ ਜੂ। ਬਾਈ ਕਹਿੰਦਾ ਪੁਲਿਸ ਚ ਆਉਂਦਾ।
ਨਾ ਨਾ, ਹੋਰ ਆ, ਰਾਜੀ ਆ।
ਬਾਈ।